ਇਹ ਤਾਂ ਜਨਮ ਤੁਮਾਰੇ ਵਿੱਚ ਲਾ ਲਈ ਮਾਲਕਾ, ਇਹ ਤਾਂ ਜਨਮ ਤੁਮਾਰੇ ਲੇਖੇ।
ਨਾਮ ਬਾਣੀ ਗੰਗਾ ਡੁੱਬੀਆਂ।
ਵਿੱਚ ਬਾਣੇ ਅੰਮ੍ਰਿਤ ਸਾਰੇ, ਗਾਏ ਗਾਏ ਇੱਕ ਜਨ ਮਾਨੈ, ਪ੍ਰਤੱਖ ਗੁਰੂ।
ਗੁਰਬਾਣੀ ਗਾਵੋ ਗੁਰਬਾਣੀ, ਗੁਰਬਾਣੀ, ਗੁਰਬਾਣੀ ਗਾਵੋ ਗੁਰਬਾਣੀ।
ਦਰਸ਼ਨ ਹੋ ਗਏ, ਦਰਸ਼ਨ ਹੋ ਗਏ,
ਦਰਸ਼ਨ ਹੋ ਗਏ,
ਦਰਸ਼ਨ ਹੋ ਗਏ, ਦਰਸ਼ਨ ਹੋ ਗਏ, ਦਰਸ਼ਨ ਹੋ ਗਏ, ਦਰਸ਼ਨ।
ਹੇਠ ਗੁਰਾਂ ਦੇ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ, ਹੇਠ ਗੁਰਾਂ ਦੇ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ, ਹੇਠ ਗੁਰਾਂ ਦੇ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ ਘੋੜਾ। ਹੱਥ ਵਿੱਚ ਬਾਜ ਸਜਾਏ, ਹੱਥ ਵਿੱਚ ਬਾਜ ਸਜਾਏ, ਹੱਥ ਵਿੱਚ ਬਾਜ ਸਜਾਏ, ਹੱਥ ਵਿੱਚ ਬਾਜ ਸਜਾਏ। ਬਾਜ ਸਜਾਏ, ਬਾਜ ਸਜਾਏ, ਹੱਥ ਵਿੱਚ ਬਾਜ ਸਜਾਏ, ਹੱਥ ਵਿੱਚ ਬਾਜ ਸਜਾਏ, ਹੱਥ ਵਿੱਚ ਬਾਜ ਸਜਾਏ, ਹੱਥ ਵਿੱਚ ਬਾਜ ਸਜਾਏ। ਪਿਤਾ ਗੁਰਾਂ ਦੇ ਤੇਗ ਬਹਾਦਰ, ਪਿਤਾ ਗੁਰਾਂ ਦੇ ਤੇਗ ਬਹਾਦਰ, ਮਾਤਾ ਗੁਜਰੀ ਜਾਏ, ਮਾਤਾ ਗੁਜਰੀ ਜਾਏ, ਜਾਮਾ ਸ਼ੇਰਾਂ ਵਾਲਾ ਪਹਿਨ, ਗੁਰੂ ਗੋਬਿੰਦ ਸਿੰਘ ਆਏ, ਜਾਮਾ ਸ਼ੇਰਾਂ ਵਾਲਾ ਪਹਿਨ ਕੇ, ਗੁਰੂ ਗੋਬਿੰਦ ਸਿੰਘ ਆਏ, ਜਾਮਾ ਸ਼ੇਰਾਂ ਵਾਲਾ ਪਹਿਨ ਕੇ, ਗੋਬਿੰਦ ਸਿੰਘ ਆਏ, ਜਾਮਾ ਸ਼ੇਰਾਂ ਵਾਲਾ।
ਗੁਰੂ ਗੋਬਿੰਦ ਸਿੰਘ ਆਏ, ਜਾਮਾ ਸ਼ੇਰਾਂ ਵਾਲਾ ਪਹਿਨ ਕੇ। ਗੁਰੂ ਗੋਬਿੰਦ ਸਿੰਘ ਆਏ, ਜਾਮਾ ਸ਼ੇਰਾਂ ਵਾਲਾ ਪਹਿਨ ਕੇ। ਕਰਮ ਗੁਰਾਂ ਦਾ ਪਟਨਾ ਸਾਹਿਬ, ਗੁਰਾਂ ਦਾ ਪਟਨਾ ਸਾਹਿਬ ਦਾ। ਪਟਨਾ ਸਾਹਿਬ ਦਾ।
ਕਰਮ ਗੁਰਾਂ ਦਾ ਪਟਨਾ ਸਾਹਿਬ ਦਾ।
ਸਤਿਗੁਰ ਡੇਰੇ ਲਾਏ, ਜਾਮਾ ਸ਼ੇਰਾਂ ਵਾਲਾ ਪਹਿਨ। ਗੁਰੂ ਗੋਬਿੰਦ ਸਿੰਘ ਆਏ, ਜਾਮਾ ਸ਼ੇਰਾਂ ਵਾਲਾ ਪਹਿਨ ਕੇ। ਸਿੰਘ ਆਏ, ਜਾਮਾ ਸ਼ੇਰਾਂ ਵਾਲਾ ਪਹਿਨ ਕੇ। ਗੁਰੂ ਗੋਬਿੰਦ ਸਿੰਘ ਆਏ, ਜਾਮਾ ਸ਼ੇਰਾਂ ਵਾਲਾ ਪਹਿਨ ਕੇ।
ਹੋ ਸਕਿਆ ਬਚਾਈਂ ਸਰਦਾਰ, ਪਾਰ ਲਾ ਗਿਆ ਉਡਾਰੀ ਸੱਚਖੰਡ ਜੇ, ਕਰ ਦੇਵੀਂ ਸੂਰਮੇ ਦਾ ਸੰਸਕਾਰ। ਪਾਰ ਲਾ ਗਿਆ ਉਡਾਰੀ ਸੱਚਖੰਡ ਜੇ, ਕਰ ਦੇਵੀਂ ਸੂਰਮੇ ਦਾ ਸੰਸਕਾਰ।
ਉਹ ਸਾਡੇ ਕੋਲ ਨੀ ਵਕਤ ਰੁਕ ਜਾਣ ਦਾ, ਇਹਨੂੰ ਸਾਂਭ ਲਾ ਤੇ ਹੋ ਜਾ ਹੁਸ਼ਿਆਰ। ਬਾਰਾਂ ਤੇਰੀਆਂ ਬਰਾੜ ਲਿਖ ਗਾਊਗਾ, ਸਾਰਾ ਕਰੂਗਾ ਜਹਾਨ ਸਤਿਕਾਰ। ਬਾਰਾਂ ਤੇਰੀਆਂ ਕਰੂਗਾ ਜਹਾਨ ਸਤਿਕਾਰ।
ਮਹਾਰਾਜ ਜੀ ਕਹਿੰਦੇ, ਨਿਹੰਗ ਖਾਨ, ਓਏ ਤੇਰੀ ਡਿਊਟੀ ਐ ਇਹਨੂੰ ਸਾਂਭ ਕੇ ਰੱਖਣਾ, ਵੈਦ ਬੁਲਾ ਲਈਂ, ਇਹਦਾ ਇਲਾਜ ਕਰਵਾਈਂ। ਜੇ ਬਚ ਗਿਆ ਸਾਡੇ ਕੋਲ ਆਜੂ, ਜੇ ਚੜ੍ਹਾਈ
ਰੱਬ ਸਾਡੇ ਏਸ ਤਾਰੀ ਮਾਰ ਗੜੀ ਵਿੱਚੋਂ ਚੱਲੇ ਦਸ਼ਮੇਸ਼ ਵੇ, ਤਾਰੀ ਮਾਰ ਗੜੀ ਵਿੱਚੋਂ। ਓ ਚੱਲਿਆ ਸਿੱਖਾਂ ਦਾ ਗੁਰੂ ਮੁਖ ਚੋਂ ਸੁਣਾ ਰਿਹਾ, ਤਾਰਿਆਂ ਦੀ ਲੋਏ ਲੋਏ ਬਾਜਾਂ ਵਾਲਾ ਜਾ ਰਿਹਾ, ਤਾਰਿਆਂ ਦੀ ਲੋਏ ਲੋਏ। ਓ ਮਿੱਟੀ 'ਚ ਮਰਾੜਾ ਪੈਰੀ ਵਗਦੇ ਹੰਕਾਰ ਨੂੰ, ਧਰਮ ਤੋਂ ਵਾਰ ਕੇ ਅਜੀਤ ਤੋਂ ਗੁੰਦਾਰ ਨੂੰ, ਧਰਮ ਤੋਂ ਵਾਰ ਕੇ। ਓ ਤੁਕਾਂ ਤੱਕ ਝੁੱਲੂ ਝੰਡਾ ਸਿੱਖੀ ਦਾ ਚਲਾ ਰਿਹਾ, ਤਾਰਿਆਂ ਦੀ ਲੋਏ। ਹੋਣਾ ਸਤਿਕਾਰ ਜੀ, ਗੁਰੂ ਜੀ ਨੇ ਦਿੱਤਾ ਪੈਰਾਂ ਜੋੜਾ ਵੀ ਉਤਾਰ ਜੀ, ਗੁਰੂ ਜੀ ਨੇ ਉੱਥੋਂ ਜੋੜਾ। ਦੁਨੀਆ ਦਾ ਕੁੱਲ ਤੇ ਹਾਸ਼ਮੀ ਵੀ ਪਾ ਰਿਹਾ, ਤਾਰਿਆਂ ਦੀ ਲੋਏ ਲੋਏ ਬਾਜਾਂ ਵਾਲਾ ਜਾ ਰਿਹਾ, ਤਾਰਿਆਂ ਦੀ ਲੋਏ ਲੋਏ। ਲੱਖਾਂ ਨਾਲ ਕੱਲਾ ਕੱਲਾ ਸਿੰਘ ਟਕਰਾਇਆ ਹੈ, ਲੱਖਾਂ ਨਾਲ ਕੱਲਾ ਕੱਲਾ।
ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ ਜੀ। ਜਪੋ ਸਤਿਨਾਮ, ਸਤਿਨਾਮ। ਓ ਮਨ ਵਿੱਚ ਜੀ ਚਾਅ ਹੋ ਗਿਆ, ਮਨ ਵਿੱਚ ਜੀ ਚਾਅ ਹੋ ਗਿਆ।
ਹੈ ਨਾ ਉਸ ਜਗ੍ਹਾ ਇਨਸਾਨ ਨੂੰ ਜਾਵਣਾ ਕੀ, ਜਿੱਥੇ ਸੁਣ ਕੇ ਕਰੇ ਨਾ ਦਰਦ ਕੋਈ, ਦੁੱਖ ਆਪਣਾ ਖੋਲ੍ਹ ਸੁਣਾਵਣਾ ਕੀ। ਜਿਹੜੇ ਮਰਦ ਦੀ ਗੈਰ ਥਾਂ ਨਜ਼ਰ ਜਾਂਦੀ, ਉਹਦਾ ਫਿੱਟੇ ਮੂੰਹ ਜੱਗ ਤੇ ਆਵਣਾ ਕੀ। ਗੁਣੀ ਲੋਕ ਸ਼ਹੀਦ ਹੋ ਜਾਣ ਅਣਖੀ, ਗੁੱਸਾ ਦੱਸ ਗੱਦਾਰਾਂ ਨੂੰ ਆਵਣਾ ਕੀ, ਗੁੱਸਾ ਦੱਸ ਗੱਦਾਰ ਨੂੰ ਆਵਣਾ ਕੀ।
ਦਾਤਾਰ ਸਤਿਗੁਰੂ ਜੰਡ ਦੇ ਥੱਲਿਓਂ ਤੁਰ ਪਏ। ਅਲਫੂ ਤੇ ਗਾਮਾ। 2:30 ਦਾ ਟਾਈਮ ਆ, 2:15 ਵਜੇ ਦਾ 2:30 ਵਜੇ ਸਤਿਗੁਰੂ ਚੱਲਦੇ ਚੱਲਦੇ ਇੱਕ ਪਿੰਡ 'ਚ ਪਹੁੰਚੇ। ਸਾਰਾ ਪਿੰਡ ਘੋਰ ਕਿ ਨੰਗੇ ਪੈਰੀਂ ਇੰਨੀ ਠੰਡ ਪੈਂਦੀ ਆ, ਤੀਰਾਂ ਵਰਗੀ ਹਵਾ ਚੱਲਦੀ ਆ, ਇਹ ਕੋਈ ਅਮੀਰ ਬੱਚਾ ਲੱਗਦਾ ਹੈ, ਨੰਗੇ ਪੈਰੀਂ ਕਿਵੇਂ ਤੁਰਿਆ ਫਿਰਦਾ? ਉਹਨੇ ਕਿਹਾ ਵੀ ਇਹ ਬਹਿਲੋਲਪੁਰ ਪਿੰਡ ਆ। ਸਤਿਗੁਰਾਂ ਨੂੰ ਯਾਦ ਆਇਆ, ਕਹਿੰਦੇ
ਹੌਸਲਾ ਸੀ ਦਿੱਲੀ ਦਾ ਪਹਾੜ ਵਰਗਾ।
ਡਰ ਸੀਗਾ ਸ਼ੇਰ ਦੀ ਦਹਾੜ ਵਰਗਾ।
ਓ ਡਰ ਸੀਗਾ ਸ਼ੇਰ ਦੀ ਦਹਾੜ ਵਰਗਾ।
ਸ਼ੇਰ ਨੂੰ ਬੱਬਰ ਸ਼ੇਰ ਜੇ ਨਾ ਪਾੜਦਾ, ਵੈਰੀਆਂ ਦਾ ਕੰਮ ਨਾ ਤਮਾਮ ਹੋਣਾ ਸੀ।
ਓ ਬਾਜਾਂ ਵਾਲਾ ਜੇ ਨਾ ਸਰਬੰਸ ਵਾਰਦਾ, ਇੰਡੀਆ ਨੇ ਅੱਜ ਵੀ ਗੁਲਾਮ ਹੋਣਾ ਸੀ। ਬਾਜਾਂ ਵਾਲਾ ਜੇ ਨਾ ਪਰਿਵਾਰ ਵਾਰਦਾ, ਭਾਰਤ ਨੇ ਅੱਜ ਵੀ ਗੁਲਾਮ ਹੋਣਾ ਸੀ।
ਗਾਤਰੇ ਤੇ ਜੰਜੂ ਭਾਲਿਆਂ ਨਾ ਲੱਭਦੇ।
ਗਾਤਰੇ ਤੇ ਜੰਜੂ ਭਾਲਿਆਂ ਨਾ ਲੱਭਦੇ।
ਗਾਰਿਆਂ ਦੇ ਨਾਲ ਨਾ ਮੁਸ਼ਹਿਰੇ ਸੱਜਦੇ।
ਗਾਰਿਆਂ ਦੇ ਨਾਲ ਨਾ ਮੁਸ਼ਹਿਰੇ ਸੱਜਦੇ।
ਵਾਹਿਗੁਰੂ ਰਾਮ ਕੋਈ ਨਾ ਉਚਾਰਦਾ, ਅੱਲਾਹੂ ਦਾ ਬੁੱਲ੍ਹਾਂ ਉੱਤੇ ਨਾਮ ਹੋਣਾ ਸੀ।
ਓ ਬਾਜਾਂ ਵਾਲਾ ਜੇ ਨਾ ਸਰਬੰਸ ਵਾਰਦਾ, ਇੰਡੀਆ ਨੇ ਅੱਜ ਵੀ ਗੁਲਾਮ ਹੋਣਾ ਸੀ। ਬਾਜਾਂ ਵਾਲਾ ਜੇ ਨਾ ਪਰਿਵਾਰ ਵਾਰਦਾ, ਭਾਰਤ ਨੇ ਅੱਜ ਵੀ ਗੁਲਾਮ ਹੋਣਾ ਸੀ।
ਲਾਲ ਕਿਲੇ ਉੱਤੇ ਨਾ ਤਿਰੰਗਾ ਝੂਲਦਾ।
ਓ ਲਾਲ ਕਿਲੇ ਉੱਤੇ ਨਾ ਤਿਰੰਗਾ ਝੂਲਦਾ।
ਲੱਭਣਾ ਨਹੀਂ ਸੀ ਬੰਦਾ ਹਿੰਦੂ ਮੂਲ ਦਾ।
ਓਏ ਲੱਭਣਾ ਨਹੀਂ ਸੀ ਬੰਦਾ ਹਿੰਦੂ ਮੂਲ ਦਾ।
ਜੇ ਨਾ ਜਿਹੜਾ ਵੱਡਾ ਹੁੰਦਾ ਸਰਦਾਰ ਦਾ, ਸਭ ਦਾ ਧਰਮ ਇਸਲਾਮ ਹੋਣਾ ਸੀ।
ਓ ਬਾਜਾਂ ਵਾਲਾ ਜੇ ਨਾ ਪਰਿਵਾਰ ਵਾਰਦਾ, ਇੰਡੀਆ ਨੇ ਅੱਜ ਵੀ ਗੁਲਾਮ ਹੋਣਾ ਸੀ। ਬਾਜਾਂ ਵਾਲਾ ਜੇ ਨਾ ਸਰਬੰਸ ਵਾਰਦਾ, ਭਾਰਤ ਨੇ ਅੱਜ ਵੀ ਗੁਲਾਮ ਹੋਣਾ ਸੀ।
ਆਉਣਾ ਕਰਨਾ, ਉਹਨਾਂ ਨੂੰ ਸਮਝਾਇਆ। ਮੁਗਲ ਹਾਕਮਾਂ ਨੇ ਉਹਨਾਂ ਤੇ ਜ਼ੁਲਮ ਬੜਾ ਸੀ ਢਾਇਆ। ਪੋਹ ਮਹੀਨੇ ਵਿੱਚ ਉਹਨਾਂ ਨੂੰ ਠੰਡੇ ਬੁਰਜ ਬਿਠਾਇਆ। ਈਨ ਨਾ ਮੰਨੀ ਜ਼ੁਲਮ ਅੱਗੇ, ਤਾਂ ਨੀਹਾਂ ਵਿੱਚ ਚਿਣਵਾਇਆ। ਈਨ ਨਾ ਮੰਨੀ ਜ਼ੁਲਮ ਅੱਗੇ, ਤਾਂ ਨੀਹਾਂ ਵਿੱਚ ਚਿਣਵਾਇਆ। ਉਹਨਾਂ ਦੀ ਕੁਰਬਾਨੀ ਅੱਗੇ ਸਭ ਨੇ ਸੀਸ ਝੁਕਾਇਆ। ਉਹਨਾਂ ਦੀ ਕੁਰਬਾਨੀ ਅੱਗੇ ਸਭ ਨੇ ਸੀਸ ਝੁਕਾਇਆ। ਵਾਹਿਗੁਰੂ ਜੀ ਕਾ ਖਾਲਸਾ।
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅਵਤਾਰ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਉਸ ਤੋਂ ਉਪਰੰਤ ਜਿਹੜਾ nagar_kirtan ਹੈ, ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਕੱਢਿਆ ਜਾਂਦਾ ਹੈ ਤੇ ਸਹਿਯੋਗ ਵੀ ਦਿੰਦੀਆਂ ਹਨ ਸੰਗਤਾਂ ਵੱਧ ਚੜ੍ਹ ਕੇ। ਆਹ ਛੇਵਾਂ ਪੜਾਅ ਜਿੱਥੇ ਚਾਹ ਪਾਣੀ ਦਾ ਲੰਗਰ ਹੈ, ਸੰਗਤਾਂ ਨੇ ਕੀਤਾ ਰਲ ਮਿਲ ਕੇ ਸਾਰਿਆਂ ਨੇ, ਸਾਰਿਆਂ ਦੇ ਤਹਿ ਦਿਲੋਂ ਧੰਨਵਾਦ। ਹੁਣ nagar_kirtan ਅੱਗੇ ਵਾਸਤੇ ਚਾਲੇ ਪਾਏਗਾ। ਸਾਰੀ ਸੰਗਤ ਨੇ ਇਸ ਤਰ੍ਹਾਂ ਨਾਲ nagar_kirtan ਜਾਣ ਦੀ ਕਿਰਪਾਲਤਾ ਕਰਨੀ ਹੈ। ਬੋਲੇ ਸੋ ਨਿਹਾਲ।
ਆਪੇ ਗੁਰ ਚੇਲਾ ਜੀ, ਆਪੇ ਗੁਰ ਚੇਲਾ ਜੀ।
ਵਾਲਾ ਕਲਗੀਆਂ ਵਾਲਾ, ਬਾਜਾਂ ਵਾਲਾ ਕਲਗੀਆਂ ਵਾਲਾ।
ਬਾਜਾਂ ਵਾਲਾ ਕਲਗੀਆਂ ਵਾਲਾ, ਬਾਜਾਂ ਵਾਲਾ ਕਲਗੀਆਂ ਵਾਲਾ।
ਬਾਜਾਂ ਵਾਲਾ ਕਲਗੀਆਂ ਵਾਲਾ, ਬਾਜਾਂ ਵਾਲਾ ਕਲਗੀਆਂ ਵਾਲਾ।
ਕਲਗੀਆਂ ਵਾਲਾ, ਬਾਜਾਂ ਵਾਲਾ ਕਲਗੀਆਂ ਵਾਲਾ।
ਆਪੇ ਗੁਰ ਚੇਲਾ ਜੀ,
ਆਪੇ ਗੁਰ ਚੇਲਾ ਜੀ, ਆਪੇ ਗੁਰ ਚੇਲਾ ਜੀ।
ਕਦੇ ਮਾਰ ਸੰਗਤਾਂ ਵਿੱਚ ਗੇੜਾ, ਚਿੱਟੇ ਚਿੱਟੇ ਵਾਲਾਂ ਵਾਲਿਆ। ਮਾਰ ਸੰਗਤਾਂ ਵਿੱਚ ਗੇੜਾ।
ਕਿਸੇ ਨੇ ਬਣ ਜਾਣਾ,
ਵਾਲਾ ਨੀ ਕਿਸੇ ਨੇ
ਬਣ ਜਾਣਾ,
ਬਾਜਾਂ ਵਾਲਾ ਨੀ ਕਿਸੇ ਨੇ ਬਣ ਜਾਣਾ,
ਬਾਜਾਂ ਵਾਲਾ ਨੀ ਕਿਸੇ ਨੇ ਬਣ ਜਾਣਾ, ਬਾਜਾਂ ਵਾਲਾ ਨੀ ਕਿਸੇ ਨੇ ਬਣ ਜਾਣਾ,
ਗੁਰੂ ਕਾਂਧੀ ਬਥੇਰੇ ਆਉਣਗੇ,
ਓ ਗੁਰੂ ਕਾਂਧੀ ਬਥੇਰੇ ਆਉਣਗੇ,
ਗੁਰੂ ਕਾਂਧੀ ਬਥੇਰੇ ਆਉਣਗੇ। ਬਾਜਾਂ ਵਾਲਾ ਨੀ ਕਿਸੇ ਨੇ ਬਣ ਜਾਣਾ, ਬਾਜਾਂ ਵਾਲਾ ਨੀ ਕਿਸੇ ਨੇ ਬਣ ਜਾਣਾ।
ਉਹ ਸੱਚਿਆਂ ਦੇ ਨਾਨਕ ਗੁਰੂ ਹਰ ਵੇਲੇ ਹੀ ਨੇ ਅੰਗ ਸੰਗ ਰਹਿੰਦੇ, ਸੁੱਖਾਂ ਦੇ ਜੋ ਸੀਰੀ ਜਿਉਣੇ ਆ, ਉਹ ਸੁੱਖਾਂ ਦੇ ਜੋ ਸੀਰੀ ਜਿਉਣੇ ਆ, ਵਿੱਚ ਦੁੱਖਾਂ ਦੇ ਕਿਨਾਰਾ ਕਰ ਲੈਂਦੇ, ਸੁੱਖਾਂ ਦੇ ਜੋ ਸੀਰੀ ਜਿਉਣੇ ਆ। ਉਹ ਤੈਨੂੰ ਲੋੜ ਨਹੀਂ ਬਹਾਨਾ ਕੋਈ ਲਾਉਣ ਦੀ, ਝੂਠ ਬੋਲ ਕੇ ਤੇ ਪਿੱਛੋਂ ਪਛਤਾਉਣ ਦੀ। ਤੈਨੂੰ ਲੋੜ ਨਹੀਂ ਬਹਾਨਾ ਕੋਈ ਲਾਉਣ ਦੀ, ਝੂਠ ਬੋਲ ਕੇ ਤੇ ਪਿੱਛੋਂ ਪਛਤਾਉਣ ਦੀ। ਹੰਝੂਆਂ ਨੇ ਸੱਚ ਦੱਸਤਾ, ਉਹ ਹੰਝੂਆਂ ਨੇ ਸੱਚ ਦੱਸਤਾ, ਜਿਹੜੇ ਨੈਣਾਂ ਚੋਂ ਛਮਾ ਛਮ ਵਹਿੰਦੇ। ਸੁੱਖਾਂ ਦੇ ਜੋ ਸੀਰੀ ਜਿਉਣੇ ਆ, ਵਿੱਚ ਦੁੱਖਾਂ ਦੇ ਕਿਨਾਰਾ ਕਰ ਲੈਂਦੇ, ਸੁੱਖਾਂ ਦੇ ਜੋ ਸੀਰੀ ਜਿਉਣੇ ਆ। ਪਹਿਲੇ ਜਦੋਂ ਵੀ ਆਉਂਦਾ ਸੀ, ਘਰੇ ਆਉਣ ਦੇ ਵੀ ਵਾਸਤੇ ਪਾਉਂਦਾ ਸੀ, ਘਰੇ ਆਉਣ ਦੇ ਵੀ ਵਾਸਤੇ ਪਾਉਂਦਾ ਸੀ। ਸੱਤ ਸੁੱਟ ਦੀ ਚਰਨਾਂ ਨੂੰ, ਉਹ ਗੁਰੂ ਜੀ ਦੇ ਚਰਨਾਂ ਨੂੰ, ਨੈਣ ਕਹਿੰਦਾ ਸੀ ਤਰਸਦੇ ਰਹਿੰਦੇ, ਸੁੱਖਾਂ ਦੇ ਜੋ ਸੀਰ ਜਿਉਣੇ ਆ, ਉਹ ਸੁੱਖਾਂ ਦੇ ਜੋ ਸੀਰ ਜਿਉਣੇ ਆ, ਵਿੱਚ ਦੁੱਖਾਂ ਦੇ ਕਿਨਾਰੇ ਕਰ ਲੈਂਦੇ। ਸੁੱਖਾਂ ਦੇ ਜੋ ਸੀਰ ਜਿਉਣੇ ਆ। ਉਹ ਮੱਝ ਨਾਲ ਵਿੱਚ ਰੋਕਦੇ, ਜਦ ਕਰਦੇ
ਕੈਮਰੇ ਵਾਲੇ ਤੇ ਖਾਣ ਪੀਣ ਨਹੀਂ ਦਿੰਦੇ।
ਸੁੱਖਾਂ ਦੇ ਜੋ ਸੀਰ ਜਿਉਣੇ ਆ, ਸੁੱਖਾਂ ਦੇ ਜੋ ਸੀਰ ਜਿਉਣੇ ਆ, ਵਿੱਚ ਦੁੱਖਾਂ ਦੇ ਕਿਨਾਰੇ, ਸੁੱਖਾਂ ਦੇ ਜੋ ਸੀਰ ਜਿਉਣੇ ਆ।
ਕਰਨੀ ਆਪੋ ਆਪਣੀ, ਕਿਤੇ ਲੱਗੇ ਦੂਰ। ਜਿਨੀ ਨਾਮ ਧਿਆਇਆ, ਤੈ ਸਤਿ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਚੱਲ, ਚੱਲ ਖਿੱਚ ਕੇ। ਚੱਲ, ਚੱਲ, ਚੱਲ। ਦਵਿੰਦਰ ਚੱਲ, ਚੱਲ ਸਿੰਘਾ। ਚੱਲ, ਚੱਲ।
ਵਾਹਿਗੁਰੂ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab।